ਉਹ ਮੇਰੇ ਦਿਓਰ।
ਅੱਛਾ, ਕੀ ਗੱਲਬਾਤ ਹੋਈ ਹੈ ਸਾਰੀ?
ਬਸ ਕੰਮ ਤੋਂ ਆਇਆ ਸੀ, ਉਹਨੇ ਨਹਾਉਣਾ ਹੀ ਸੀ, ਬਸ ਪਾਣੀ ਪਿੱਛੇ ਜਿੱਦ ਪਏ।
ਜੀ ਜੀ।
ਉਹ ਆਂਦਾ ਤੂੰ ਨਹਾ ਲਾ ਪਾਣੀ ਪੁੱਛ ਲਾ ਦੀ ਭਰਜਾਈ ਨੂੰ।
ਜੀ।
ਤੇ ਬਸ ਇੰਨੀ ਗੱਲ ਹੈ ਤੇ ਇੰਨੀ ਗੱਲ ਪਿੱਛੇ ਜੁੱਟ ਵੱਖੀ ਹੋ ਗਏ।
ਜੀ।
ਮੁੜ ਕੇ ਬਾਹਰ ਚਲਾ ਗਿਆ, ਬਾਹਰ ਉਹਨੂੰ ਮਾਰ ਕੇ ਆਇਆ।
ਕੀ ਮਾਰਿਆ ਗਿਆ?
ਇਹਨਾਂ ਨਹੀਂ ਪਤਾ ਜੀ, ਹਨੇਰਾ ਸੀ, ਸਾਨੂੰ ਪਤਾ ਨਹੀਂ ਲੱਗਿਆ।
ਠੀਕ ਹੈ।
ਹਾਂਜੀ, ਲਾਈਟ ਗਈ ਹੋਈ ਸੀ।
ਠੀਕ ਹੈ ਜੀ। ਕੀ ਕੰਮ ਕੀ ਕਰਦਾ ਸੀ ਇਹ ਮੁੰਡਾ?
ਇਹ ਡੀਜਿਆਂ ਦਾ ਕੰਮ ਕਰਦਾ ਸੀ।
ਮੈਂ ਤਾਂ ਉਹਨੂੰ ਸਾਢੇ ਅੱਠ ਵਜੇ ਫੋਨ ਲਾਇਆ, ਮੈਂ ਗਗਨੇ ਤੂੰ ਕੰਮ ਤੇ ਜਾ ਵੜਾ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਇਹ ਆਂਹਦਾ ਵੀ ਮੈਂ ਨਹਾ ਕੇ ਜਾਂਦਾ, ਤੇ ਉੱਥੇ ਮੈਂ ਗਿਆ ਸੀ ਦਬੜੀ ਖਾਣੇ, ਤੇ ਇਹ ਮ, ਦੂਜਾ ਮੈਂ ਦਬੜੀ ਖਾਣੇ ਜਾ ਵੜਿਆ ਤੇ ਇਹਨੂੰ ਮੈਂ ਫੋਨ ਲਾਇਆ ਸਾਢੇ ਅੱਠ ਵਜੇ ਦਾ, ਮੈਂ ਨਹਾ ਕੇ ਜਾਂਦਾ ਕੰਮ ਤੇ।
ਜੀ। ਜੀ।
ਮੈਂ ਕਿਹਾ ਤੂੰ ਇੱਥੋਂ ਵਾਲਾ ਸਮਾਨ ਛੱਡ ਦੀ, ਉਹ ਚੱਲ ਮੈਂ ਹੈਪੀ ਨੂੰ ਮੈਂ ਬਾਹਰ ਲਿਆਉਂਗਾ। ਇਹ
ਹਾਂ, ਜਿਹੜਾ ਜਿਹੜਾ ਮ੍ਰਿਤਕ ਮੁੰਡਾ ਜੀ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਲੜਕਾ ਸੀ ਛੋਟਾ।
ਆ ਕਿੰਨੀ ਕੁ ਉਮਰ ਸੀ ਉਹਦੀ?
ਇਹਦੀ ਹੋਊਗੀ ਤੇਈ ਚੌਵੀ ਸਾਲ।
ਕੰਮ ਕੀ ਕਰਦਾ ਸੀ ਜੀ?
ਆਹ ਡੀਜਾਂ ਡੂਜਾਂ ਦਾ ਬਸ ਨਾਲ ਲੜੀਆਂ ਪਵਾਉਂਦਾ ਸੀ, ਨਾਲ ਦਿਹਾੜੀ ਲੈਂਦੇ, ਨਾਲ ਗੱਡੀ ਲੈ ਜਾਂਦਾ ਸੀ ਆਪਣੀ ਹੱਥ ਹੀ, ਜਾਂ ਰੇਹੜਾ ਮੋਟਰਸਾਈਕਲ ਵਾਲਾ ਨਾਲ ਉਹਦੇ ਪੈਸੇ ਲੈਂਦੇ, ਨਾਲ ਲੇਬਰ ਕਰਦਾ ਸੀ।
ਠੀਕ ਹੈ
ਇਹ ਇਨਫੋਰਮੇਸ਼ਨ ਮਿਲੀ ਸੀ ਜੀ ਵੀ ਕੁਲਦੀਪ ਸਿੰਘ ਗਗਨ ਨਾਂ ਦੇ ਲੜਕੇ ਦੀ ਮਰਡਰ ਹੋਇਆ ਔਰ ਉਹਦੇ ਭਰਾ ਨੇ, ਸਕੇ ਭਰਾ ਨੇ ਕਹਿੰਦੇ ਵੀ ਗੁਰਮੀਤ ਸਿੰਘ ਗੀਤਾ ਨਾਮ ਹੈ, ਉਹਨੇ ਕੀਤਾ।
ਜੀ। ਜੀ।
ਕੋਈ ਇਹਨਾਂ ਦਾ ਘਰੇਲੂ ਹੀ ਵਿਵਾਦ ਸੀ ਕੋਈ, ਇਹਦੇ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ ਵੀ ਕਾਰਨ ਕੀ ਸੀ। ਔਰ ਸਾਡੀ ਤਫਤੀਸ਼ ਜਾਰੀ ਹੈ ਔਰ ਜੋ ਵੀ ਇਹਦੇ ਵਿੱਚ ਅੱਗੇ ਸਾਡੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ, ਬਾਅਦ ਵਿੱਚ ਦੱਸ ਦਿਆਂਗੇ।
ਜੀ। ਜੀ।
ਅਜੇ ਇਹਦੇ ਬਾਰੇ ਨਾ ਕੋਈ ਬਹੁਤਾ ਜਾਣਕਾਰੀ ਨਹੀਂ ਹੈ ਤੇ ਜਦੋਂ ਵੀ ਜੋ ਵੀ ਜਿੰਨੀ ਕੁ ਜਾਣਕਾਰੀ ਮਿਲੂਗੀ, ਉਹ ਤੁਹਾਨੂੰ ਪ੍ਰੈਸ ਨੂੰ ਜ਼ਰੂਰ ਦੇਵਾਂਗੇ।
ਜੀ।
ਉਹ ਮੇਰੇ ਦਿਓਰ।
ਅੱਛਾ, ਕੀ ਗੱਲਬਾਤ ਹੋਈ ਹੈ ਸਾਰੀ?
ਬਸ ਕੰਮ ਤੋਂ ਆਇਆ ਸੀ, ਉਹਨੇ ਨਹਾਉਣਾ ਹੀ ਸੀ, ਬਸ ਪਾਣੀ ਪਿੱਛੇ ਜਿੱਦ ਪਏ।
ਜੀ। ਜੀ।
ਉਹ ਆਂਦਾ ਤੂੰ ਨਹਾ ਲਾ ਪਾਣੀ ਪੁੱਛ ਲਾ ਦੀ ਭਰਜਾਈ ਨੂੰ।
ਜੀ।
ਤੇ ਬਸ ਇੰਨੀ ਗੱਲ ਹੈ ਤੇ ਇੰਨੀ ਗੱਲ ਪਿੱਛੇ ਜੁੱਟ ਵੱਖੀ ਹੋ ਗਏ।
ਜੀ।
ਮੁੜ ਕੇ ਬਾਹਰ ਚਲਾ ਗਿਆ, ਬਾਹਰ ਉਹਨੂੰ ਮਾਰ ਕੇ ਆਇਆ।
ਕੀ ਮਾਰਿਆ ਗਿਆ?
ਇਹਨਾਂ ਨਹੀਂ ਪਤਾ ਜੀ, ਹਨੇਰਾ ਸੀ, ਸਾਨੂੰ ਪਤਾ ਨਹੀਂ ਲੱਗਿਆ।
ਠੀਕ ਹੈ।
ਹਾਂਜੀ, ਲਾਈਟ ਗਈ ਹੋਈ ਸੀ।
ਠੀਕ ਹੈ ਜੀ। ਕੀ ਕੰਮ ਕੀ ਕਰਦਾ ਸੀ ਇਹ ਮੁੰਡਾ?
ਇਹ ਡੀਜਿਆਂ ਦਾ ਕੰਮ ਕਰਦਾ ਸੀ।
ਮੈਂ ਤਾਂ ਉਹਨੂੰ ਸਾਢੇ ਅੱਠ ਵਜੇ ਫੋਨ ਲਾਇਆ, ਮੈਂ ਗਗਨੇ ਤੂੰ ਕੰਮ ਤੇ ਜਾ ਵੜਾ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਇਹ ਆਂਹਦਾ ਵੀ ਮੈਂ ਨਹਾ ਕੇ ਜਾਂਦਾ, ਤੇ ਉੱਥੇ ਮੈਂ ਗਿਆ ਸੀ ਦਬੜੀ ਖਾਣੇ, ਤੇ ਇਹ ਮ, ਦੂਜਾ ਮੈਂ ਦਬੜੀ ਖਾਣੇ ਜਾ ਵੜਿਆ ਤੇ ਇਹਨੂੰ ਮੈਂ ਫੋਨ ਲਾਇਆ ਸਾਢੇ ਅੱਠ ਵਜੇ ਦਾ, ਮੈਂ ਨਹਾ ਕੇ ਜਾਂਦਾ ਕੰਮ ਤੇ।
ਜੀ। ਜੀ।
ਮੈਂ ਕਿਹਾ ਤੂੰ ਇੱਥੋਂ ਵਾਲਾ ਸਮਾਨ ਛੱਡ ਦੀ, ਉਹ ਚੱਲ ਮੈਂ ਹੈਪੀ ਨੂੰ ਮੈਂ ਬਾਹਰ ਲਿਆਉਂਗਾ। ਇਹ
ਹਾਂ, ਜਿਹੜਾ ਜਿਹੜਾ ਮ੍ਰਿਤਕ ਮੁੰਡਾ ਜੀ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਲੜਕਾ ਸੀ ਛੋਟਾ।
ਆ ਕਿੰਨੀ ਕੁ ਉਮਰ ਸੀ ਉਹਦੀ?
ਇਹਦੀ ਹੋਊਗੀ ਤੇਈ ਚੌਵੀ ਸਾਲ।
ਕੰਮ ਕੀ ਕਰਦਾ ਸੀ ਜੀ?
ਆਹ ਡੀਜਾਂ ਡੂਜਾਂ ਦਾ ਬਸ ਨਾਲ ਲੜੀਆਂ ਪਵਾਉਂਦਾ ਸੀ, ਨਾਲ ਦਿਹਾੜੀ ਲੈਂਦੇ, ਨਾਲ ਗੱਡੀ ਲੈ ਜਾਂਦਾ ਸੀ ਆਪਣੀ ਹੱਥ ਹੀ, ਜਾਂ ਰੇਹੜਾ ਮੋਟਰਸਾਈਕਲ ਵਾਲਾ ਨਾਲ ਉਹਦੇ ਪੈਸੇ ਲੈਂਦੇ, ਨਾਲ ਲੇਬਰ ਕਰਦਾ ਸੀ।
ਠੀਕ ਹੈ
ਇਹ ਇਨਫੋਰਮੇਸ਼ਨ ਮਿਲੀ ਸੀ ਜੀ ਵੀ ਕੁਲਦੀਪ ਸਿੰਘ ਗਗਨ ਨਾਂ ਦੇ ਲੜਕੇ ਦੀ ਮਰਡਰ ਹੋਇਆ ਔਰ ਉਹਦੇ ਭਰਾ ਨੇ, ਸਕੇ ਭਰਾ ਨੇ ਕਹਿੰਦੇ ਵੀ ਗੁਰਮੀਤ ਸਿੰਘ ਗੀਤਾ ਨਾਮ ਹੈ, ਉਹਨੇ ਕੀਤਾ।
ਜੀ। ਜੀ।
ਕੋਈ ਵੀ ਇਹਨਾਂ ਦਾ ਘਰੇਲੂ ਹੀ ਵਿਵਾਦ ਸੀ ਕੋਈ, ਇਹਦੇ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ ਵੀ ਕਾਰਨ ਕੀ ਸੀ। ਔਰ ਸਾਡੀ ਤਫਤੀਸ਼ ਜਾਰੀ ਹੈ ਔਰ ਜੋ ਵੀ ਇਹਦੇ ਵਿੱਚ ਅੱਗੇ ਸਾਡੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ, ਬਾਅਦ ਵਿੱਚ ਦੱਸ ਦਿਆਂਗੇ।
ਜੀ। ਜੀ।
ਅਜੇ ਇਹਦੇ ਬਾਰੇ ਨਾ ਕੋਈ ਬਹੁਤਾ ਜਾਣਕਾਰੀ ਨਹੀਂ ਹੈ ਤੇ ਜਦੋਂ ਵੀ ਜੋ ਵੀ ਜਿੰਨੀ ਕੁ ਜਾਣਕਾਰੀ ਮਿਲੂਗੀ, ਉਹ ਤੁਹਾਨੂੰ ਪ੍ਰੈਸ ਨੂੰ ਜ਼ਰੂਰ ਦੇਵਾਂਗੇ।
ਜੀ।